ਇਹ ਆ ਤੁਸੀਂ ਦੇਖ ਰਹੇ ਜੀ ਵੱਡੇ ਸਭਰਾ ਲੋਹੜੀ ਦਾ ਤਿਉਹਾਰ, ਦਰਸ਼ਨ ਸਿੰਘ ਕੋਚ ਤੇ ਨਾਟਕਕਾਰ ਦਾ ਵੀ ਵੀਰ ਬਾਈ ਜੀ। ਤੁਸੀਂ ਦੇਖਦੇ ਆਮ ਨਾਟਕਾਂ ਦੇ ਵਿੱਚ ਵੀ ਬਾਈ ਜੀ ਪ੍ਰੋਗਰਾਮ ਕਰਦੇ ਆ ਇਹ ਵੀਰ। ਤੇ ਆਜੋ ਤੁਹਾਨੂੰ ਹੋਰ ਵੀ ਜਿਹੜੇ ਬਾਈ ਜੀ ਦਰਸ਼ਨ ਸਿੰਘ ਜੀ ਬੋਲੀਆਂ ਪਾ ਕੇ ਸੁਣਾ ਰਹੇ ਆ ਜੀ। ਤੇ ਆਜੋ ਦੇਖੋ ਪਿੰਡ ਸਾਡਾ, ਇਹ ਸਾਰਾ ਤੁਹਾਨੂੰ ਸਭਰਾ ਦਿਸ ਰਿਹਾ ਹੈ ਜੀ, ਮਾਝੇ ਦਾ ਮਸ਼ਹੂਰ ਪਿੰਡ ਜੀ, ਪੱਟੀ ਦੇ ਨੇੜੇ ਪੈਂਦਾ ਬਾਈ ਜੀ ਇਹ ਪਿੰਡ। ਆਜੋ ਲੋਹੜੀ।